ਜੋ ਚੀਜ਼ ਮੇਰੇ ਨਾਲ ਹੋਈ ਆ, ਉਹ ਤੁਹਾਡੇ ਨਾਲ ਵੀ ਹੋ ਸਕਦੀ ਹੈ। ਜੇ ਤੁਸੀਂ ਪੀਆਈ ਸ਼ਾਰਲਟ ਟਾਊਨ ਤੋਂ ਬਿਲੋਂਗ ਕਰਦੇ ਹੋ, ਮੈਂ ਇੱਕ ਨੰਬਰ ਮੈਂਸ਼ਨ ਕਰਨ ਲੱਗੀ ਆ, ਮੈਂ ਉਹ ਬੰਦੇ ਦਾ ਨਾਮ ਵੀ ਮੈਂਸ਼ਨ ਕਰਨ ਲੱਗੀ ਆ।
ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਪੰਜਾਬੀ ਕੁੜੀ ਦੇ ਦੁਆਰਾ ਕੈਨੇਡਾ ਤੋਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ ਤੇ ਇਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਕੈਨੇਡਾ ਦੇ ਵਿੱਚ ਕਿਵੇਂ ਉਸ ਦੇ ਨਾਲ ਪੰਜਾਬੀ ਮੁੰਡਿਆਂ ਦੇ ਦੁਆਰਾ ਹੀ ਧੱਕਾ ਕੀਤਾ ਗਿਆ ਹੈ ਤੇ ਉਸ ਦਾ ਅਪਾਰਟਮੈਂਟ ਲੈ ਕੇ ਉਸ ਦਾ ਕੀ ਹਾਲ ਕੀਤਾ ਹੈ। ਇਹ ਸਾਰੀ ਗੱਲ ਇਹ ਪੰਜਾਬੀ ਕੁੜੀ ਦੇ ਦੁਆਰਾ ਜਿਹੜੀ ਆ ਕਾਫੀ ਜ਼ਿਆਦਾ ਦੁਖੀ ਹਿਰਦੇ ਦੇ ਨਾਲ ਦੱਸੀ ਗਈ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਸੋ ਮੇਰੇ ਨਾਲ ਹੋਈ ਆ, ਉਹ ਤੁਹਾਡੇ ਨਾਲ ਵੀ ਹੋ ਸਕਦੀ ਹੈ। ਜੇ ਤੁਸੀਂ ਪੀਆਈ ਸ਼ਾਰਲਟ ਟਾਊਨ ਤੋਂ ਬਿਲੋਂਗ ਕਰਦੇ ਹੋ, ਮੈਂ ਇੱਕ ਨੰਬਰ ਮੈਂਸ਼ਨ ਕਰਨ ਲੱਗੀ ਆ, ਮੈਂ ਉਹ ਬੰਦੇ ਦਾ ਨਾਮ ਵੀ ਮੈਂਸ਼ਨ ਕਰਨ ਲੱਗੀ ਆ, ਪਲੱਸ ਮੈਂ ਵੀਡੀਓ ਪੋਸਟ ਕਰੂੰਗੀ। ਸੋ what happen ਕਿ ਮੈਂ ਜਦੋਂ ਇੰਡੀਆ ਗਈ ਸੀਗੀ, ਮੈਨੂੰ ਸੀਗਾ ਵੀ ਮੈਂ ਵਾਪਸ ਪੀਆਈ ਆਉਣਾ ਹੈ ਨਾ। ਸੋ ਮੇਰਾ ਕੋਈ ਪਲਾਨ ਨਹੀਂ ਸੀਗਾ ਕਿ ਮੈਂ ਆਪਦੀ ਪ੍ਰੋਵਿੰਸ ਚੇਂਜ ਕਰਾਂ ਜਾਂ ਕਿਵੇਂ ਕਰਾਂ, ਮੈਂ ਸਟੇ ਕਰਨਾ ਚਾਹੁੰਦੀ ਸੀਗੀ ਪੀਆਈ ਦੇ ਵਿੱਚ। ਸੋ ਮੇਰਾ ਜਿਹੜਾ ਅਪਾਰਟਮੈਂਟ ਸੀਗਾ, ਉਹ ਮੇਰੇ ਹੀ ਨਾਮ ਤੇ ਸੀਗਾ ਤੇ ਹੁਣ ਇੱਕੋਦਮ ਹੈ ਨਾ ਸਾਰਾ ਪਲਾਨ ਚੇਂਜ ਹੋ ਗਿਆ, ਸਡਨਲੀ ਮੈਨੂੰ ਮੂਵ ਕਰਨਾ ਪਿਆ ਜਾਂ ਕਿਵੇਂ। ਸੋ ਮੈਂ ਉਹ ਅਪਾਰਟਮੈਂਟ ਦੋ ਮੁੰਡਿਆਂ ਨੂੰ ਦਿੱਤਾ, ਠੀਕ ਆ। ਤੇ ਉਹਨਾਂ ਨੂੰ ਇਹ ਪੀਆਈ 'ਚ ਜਿਹੜੇ ਰਹਿੰਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਆਪਣਾ ਬਰੈਂਪਟਨ ਵਾਂਗੂ ਫਸਟ ਐਂਡ ਲਾਸਟ ਨਹੀਂ ਹੁੰਦਾ, ਆਪਣੀ ਫਸਟ ਤੇ ਸਿਕਿਉਰਿਟੀ ਹੁੰਦੀ ਆ। ਜਦੋਂ ਤੁਸੀਂ ਛੱਡ ਕੇ ਜਾਂਦੇ ਹੋ, ਤੁਹਾਨੂੰ ਉਹ ਸਿਕਿਉਰਿਟੀ ਵਾਪਸ ਮਿਲ ਜੂਗੀ। ਬਟ ਉਹਨਾਂ ਨੂੰ ਪਤਾ ਸੀਗਾ ਕਿ ਉਹਨਾਂ ਨੇ ਅਪਾਰਟਮੈਂਟ ਦੇ ਵਿੱਚ ਕੀ ਹਾਲ ਕੀਤਾ ਹੋਇਆ ਵਾ ਤੇ ਉਹਨਾਂ ਨੂੰ ਉਹਨਾਂ ਦੀ ਸਿਕਿਉਰਿਟੀ ਵਾਪਸ ਨਹੀਂ ਮਿਲਣੀ। ਤੇ ਮੈਂ ਲਾਸਟ ਮੰਥ ਕਹਿੰਦੇ ਵੀ ਸਾਡੀ ਤਾਂ ਜੀ ਸਿਕਿਉਰਿਟੀ ਲਾਸਟ ਮੰਥ ਮੰਨੋ ਤੇ ਅਸੀਂ ਨਹੀਂ ਦੇ ਸਕਦੇ ਰੈਂਟ ਜੀ, ਸਾਡੇ ਕੋਲ ਤਾਂ ਜੋਬ ਨਹੀਂ ਹੈਗੀ। ਤੁਸੀਂ ਸੋਚੋ, ਮੇਰਾ ਇੰਨਾ ਮਤਲਬ ਕਿ ਉਹਨਾਂ ਨੇ ਕਿਹਾ ਕਿ ਵੀ ਸਾਡੇ ਕੋਲ ਜੋਬ ਨਹੀਂ ਹੈਗੀ, still I think about them ਕਿ ਯਾਰ ਕੀ ਪਤਾ ਸੱਚੀ ਨਾ ਜੋਬ ਹੋਵੇ ਹੈ ਨਾ ਉਹਨਾਂ ਕੋਲ ਜਾਂ ਜੋ ਵੀ ਆ। So I trust on them. ਮੈਂ ਕਿਹਾ ਚਲੋ it's okay ਹੈ ਨਾ। ਮੈਂ ਉਹਨਾਂ ਨੂੰ ਫਿਰ ਵੀ ਕਿਹਾ ਕਿ ਨਹੀਂ, ਮੈਨੂੰ ਆਪਦੇ ਪੱਲੋਂ ਪੇ ਕਰਨਾ ਪਊਗਾ, ਵੀ ਪਲੀਜ਼ ਤੁਸੀਂ ਹੈ ਨਾ ਕਰ ਦਿਓ, ਵੀ ਕੱਲ੍ਹ ਨੂੰ ਮੈਨੂੰ ਨਹੀਂ ਪਤਾ ਮੇਰੀ ਸਿਕਿਉਰਿਟੀ ਮੈਨੂੰ ਵਾਪਸ ਮਿਲੂਗੀ ਕਿ ਨਹੀਂ, ਕਿ ਤੁਸੀਂ ਕਿਹੜੇ ਹਾਲ ਦੇ ਵਿੱਚ ਅਪਾਰਟਮੈਂਟ ਛੱਡ ਕੇ ਜਾਓਗੇ। ਲਾਈਕ ਮੈਂ ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਲਈ ਬਲੇਮ ਨਹੀਂ ਕੀਤਾ। ਜਦੋਂ ਮੈਂ ਇੰਡੀਆ ਗਈ ਸੀਗੀ, ਮੇਰਾ ਸਮਾਨ ਪਿਆ ਸੀਗਾ ਤੇ ਕਿਸੇ ਦਾ ਸਮਾਨ ਪਿਆ ਹੁੰਦਾ, ਸਪੈਸ਼ਲੀ ਕਿਸੇ ਕੁੜੀ ਦਾ, ਸੋ ਆਪਾਂ ਟਰਾਈ ਕਰਦੇ ਹਾਂ ਕਿ ਨਾ ਛੇੜੀਏ। ਜੇ ਆਪਾਂ ਇੱਕ ਚੰਗੇ ਘਰੋਂ ਆਏ ਆ ਨਾ, ਚੰਗੀ ਮਾਵਾਂ ਨੇ ਆਪਾਂ ਨੂੰ ਪਾਲਿਆ ਵਾ, ਤੇ ਆਪਾਂ ਕਿਸੇ ਕੁੜੀ ਦੇ ਸਮਾਨ ਨੂੰ ਹੱਥ ਨਹੀਂ ਲਾਉਂਦੇ। ਐਂਡ ਮੈਂ ਇੱਥੇ ਦੱਸ ਵੀ ਨਹੀਂ ਸਕਦੀ ਹੈ ਨਾ ਮੇਰਾ ਕਿੰਨਾ ਕੁ ਉਹਨਾਂ ਨੇ ਉਸ ਟਾਈਮ ਉਹ ਕੀਤਾ, ਸਮਾਨ ਉਹ ਯੂਜ਼ ਕੀਤਾ ਜਾਂ ਜੋ ਵੀ ਕੀਤਾ। ਐਂਡ it's okay, ਸਮਾਨ is okay, ਕਿ ਸਮਾਨ ਤਾਂ ਕੀ ਹੈ, ਜਿਹੜੀ ਕੱਲ੍ਹ ਨੂੰ ਆਊਗੀ ਚੀਜ਼, ਮੈਂ ਕੱਲ੍ਹ ਨੂੰ ਫੇਰ ਬਾਏ ਕਰ ਲੂੰਗੀ। It's not like ਮੇਰੇ ਲਈ ਕੋਈ ਵੱਡੀ ਗੱਲ ਨਹੀਂ ਸੀਗੀ। ਮੈਂ ਜਸਟ ਇਗਨੋਰ ਕੀਤਾ, ਉਹਨਾਂ ਨੂੰ ਕਦੇ ਕੁਛ ਨਹੀਂ ਕਿਹਾ ਹੈ ਨਾ। ਤੇ ਜਿਹੜਾ ਉਹ ਹਾਲ ਅਪਾਰਟਮੈਂਟ ਦਾ ਲਾਸਟ 'ਚ ਕਰਕੇ ਗਏ ਹੈ ਨਾ, ਮੈਂ ਕਹਿੰਦੀ ਹਾਂ ਨਾ, ਜਿਹਦੇ ਅੰਦਰ ਇਹ ਹੈਗਾ, ਉਹ ਜਾਨਵਰ ਵੀ, ਤੁਸੀਂ ਇਹ ਕਹਿ ਲਓ, ਉਹ ਇੱਕ ਡੋਗ ਵੀ ਨਾ ਆਪਦੀ ਥਾਂ ਨਾ ਸਾਫ਼ ਕਰਕੇ ਬਹਿੰਦਾ।